ਲੰਘੇ ਦਿਨੀਂ ਪਾਕਿਸਤਾਨ ਦੀ ਧਰਤੀ ਦੇ ਉੱਤੇ ਗਜਿੰਦਰ ਸਿੰਘ ਖਾਲਸਾ, ਜਿਹੜੇ ਦਲ ਖਾਲਸਾ ਮੁਖੀ ਨੇ, ਉਹਨਾਂ ਦਾ ਦੇਹਾਂਤ ਹੋ ਜਾਂਦਾ, ਅਕਾਲ ਚਲਾਣਾ ਕਰ ਜਾਂਦੇ ਨੇ, ਹਾਰਟ ਅਟੈਕ ਕਾਰਨ ਦੱਸਿਆ ਜਾਂਦਾ। ਤੇ ਉਸ ਤੋਂ ਬਾਅਦ ਅਚਾਨਕ ਇੱਕ ਹੋਰ ਵੀਡੀਓ ਨਸ਼ਰ ਹੋਣ ਲੱਗੀ ਗੁਰਪਤਵੰਤ ਸਿੰਘ ਪੰਨੂ ਦੀ। ਗੁਰਪਤਵੰਤ ਪੰਨੂ ਵੱਲੋਂ ਇੱਕ ਹੋਰ ਵੀਡੀਓ ਬਣਾ ਕੇ ਤੇ ਬਿਆਨ ਜਾਰੀ ਕੀਤਾ ਗਿਆ। ਬੜੇ ਹੀ ਧਮਾਕੇਦਾਰ ਤਰੀਕੇ ਦੇ ਨਾਲ ਇਹ ਵੀਡੀਓ ਵਾਇਰਲ ਹੋ ਰਹੀ ਹੈ ਔਰ ਉਸ ਵੀਡੀਓ ਤੋਂ ਬਾਅਦ ਚਰਚਾਵਾਂ ਫਿਰ ਛਿੜ ਗਈਆਂ। ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਫਿਰ ਤੋਂ ਪੈਦਾ ਹੋ ਗਿਆ। ਭਾਰਤ ਦੇ ਅੰਦਰ ਹਾਲਾਤ ਜਿਹੜੇ ਨੇ ਉਹ ਇਸ ਵੀਡੀਓ ਨੇ ਦੁਬਾਰਾ ਸ਼ਾਇਦ ਨਾਜ਼ੁਕ ਕਰ ਦਿੱਤੇ ਨੇ। ਇਹਦੇ ਉੱਤੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੇ ਗਜਿੰਦਰ ਸਿੰਘ ਖਾਲਸਾ ਨੇ, ਉਹ ਸਿਰਫ ਦਲ ਖਾਲਸਾ ਦੇ ਮੁਖੀ ਨਹੀਂ ਸੀ, ਸਗੋਂ ਉੱਨੀ ਸੌ ਇਕਿਆਸੀ ਦੇ ਵਿੱਚ ਇੱਕ ਜਹਾਜ਼ ਹਾਈਜੈਕ ਹੋਇਆ ਸੀ। ਇੱਕ ਜਹਾਜ਼ ਹਾਈਜੈਕ ਹੋਇਆ ਸੀ ਔਰ ਉਹ ਜਹਾਜ਼ ਜਿਹੜਾ ਆ ਉਹਨੂੰ ਹਾਈਜੈਕ ਕਰਨ ਵਾਲਿਆਂ ਦੇ ਵਿੱਚ ਗਜਿੰਦਰ ਸਿੰਘ ਖਾਲਸਾ ਦਾ ਨਾਮ ਆਉਂਦਾ। ਗਜਿੰਦਰ ਸਿੰਘ ਖਾਲਸਾ ਦੇ ਨਾਲ ਤਿੰਨ ਸਿੰਘ ਹੋਰ ਸੀ। ਚਾਰ ਸਿੰਘਾਂ ਨੇ ਇਹ ਜਹਾਜ਼ ਨੂੰ ਹਾਈਜੈਕ ਕੀਤਾ ਸੀ ਔਰ ਪਾਕਿਸਤਾਨ ਦੀ ਧਰਤੀ ਦੇ ਉੱਤੇ ਇਹ ਜਹਾਜ਼ ਉਤਾਰਿਆ ਗਿਆ ਸੀਗਾ। ਗਜਿੰਦਰ ਸਿੰਘ ਖਾਲਸਾ ਨੇ ਇਹ ਜਹਾਜ਼ ਤਾਂ ਹਾਈਜੈਕ ਕੀਤਾ ਸੀ ਕਿਉਂਕਿ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਉਦੋਂ ਜੇਲ੍ਹੋਂ ਬਾਹਰ ਕਢਾਉਣਾ ਸੀ ਔਰ ਉਹ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਗਜਿੰਦਰ ਸਿੰਘ ਖਾਲਸਾ ਤੇ ਉਹਨਾਂ ਦੇ ਨਾਲ ਉਹਨਾਂ ਦੇ ਹਾਈਜੈਕਰ ਸਾਥੀਆਂ ਨੇ ਜਹਾਜ਼ ਨੂੰ ਹਾਈਜੈਕ ਕਰਨ ਤੋਂ ਬਾਅਦ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਰਿਹਾਈ ਜਿਹੜੀ ਆ ਉਸ ਦੀ ਮੰਗ ਕੀਤੀ ਸੀ। ਖੈਰ, ਇਸ ਵਾਰਦਾਤ ਨੂੰ ਵਾਪਰਿਆ ਹੁਣ ਖਾਸਾ ਸਮਾਂ ਬੀਤ ਚੁੱਕਿਆ ਹੈ ਔਰ ਦੂਜੇ ਪਾਸੇ ਹੁਣ ਜਾ ਕੇ ਗਜਿੰਦਰ ਸਿੰਘ ਖਾਲਸਾ ਜਿਹੜੇ ਨੇ ਉਹ ਅਕਾਲ ਚਲਾਣਾ ਕਰਦੇ ਨੇ। ਪਾਕਿਸਤਾਨ ਦੀ ਧਰਤੀ ਦੇ ਉੱਤੇ ਅਕਾਲ ਚਲਾਣਾ ਦਾ ਹੁੰਦਾ ਆ ਔਰ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਜਿਹੜੀ ਆ ਉਹ ਦੱਸੀ ਗਈ ਹੈ। ਪਰ ਦੂਜੇ ਪਾਸੇ ਗੁਰਪਤਵੰਤ ਪੰਨੂ ਇਸ ਮਾਮਲੇ ਨੂੰ ਲੈ ਕੇ ਜ਼ਿਆਦਾ ਸੰਵੇਦਨਸ਼ੀਲ ਹੋਇਆ ਨਜ਼ਰ ਆ ਰਿਹਾ। ਦੁਬਾਰਾ ਇੱਕ ਵੀਡੀਓ ਜਾਰੀ ਕਰ ਦਿੱਤੀ ਹੈ ਔਰ ਉਸ ਵੀਡੀਓ ਦੇ ਵਿੱਚ ਗੱਜ ਵੱਜ ਕੇ ਬਿਆਨ ਦਿੰਦਾ ਨਜ਼ਰ ਆ ਰਿਹਾ ਗੁਰਪਤਵੰਤ ਪੰਨੂ। ਦੁਬਾਰਾ ਕਿਤੇ ਸਹਿਮ ਦੀ ਸਥਿਤੀ ਤਾਂ ਨਹੀਂ ਬਣ ਜਾਵੇਗੀ, ਦੁਬਾਰਾ ਕਿਤੇ ਹਾਲਾਤ ਨਾਜ਼ੁਕ ਤਾਂ ਨਹੀਂ ਹੋ ਸਕਣਗੇ? ਆਖਰਕਾਰ ਉਸਨੇ ਆਪਣੀ ਇਸ ਵੀਡੀਓ ਦੇ ਵਿੱਚ ਕੀ ਬਿਆਨ ਦਿੱਤੇ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗਜਿੰਦਰ ਸਿੰਘ ਦਲ ਖਾਲਸਾ ਦੇ ਬਾਨੀ ਆਪਣੀ ਜ਼ਿੰਦਗੀ ਦਾ ਸਫ਼ਰ ਖਾਲਿਸਤਾਨ ਦਾ ਸੰਘਰਸ਼ ਕਰਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ।
ਸਾਰੀ ਕੁੜੀ ਵਾਸਤੇ ਜਹਾਜ਼ ਰੋਸ ਮੁਜ਼ਾਹਰੇ ਵਾਸਤੇ ਉਡਾਇਆ ਜਾ ਸਕਦਾ ਹੈ। ਸਿੱਖ ਦੇ ਇਸ਼ਟ ਵਾਸਤੇ, ਸਿੱਖ ਦੇ ਦਾਅਵੇ ਵਾਸਤੇ, ਸਿੱਖ ਦੀ ਕਿਰਪਾਨ ਵਾਸਤੇ, ਸਿੱਖ ਦੇ ਹਰਿਮੰਦਰ ਸਾਹਿਬ ਵਾਸਤੇ ਜਹਾਜ਼ ਨਹੀਂ ਹੋ ਸਕਦਾ।
ਉੱਨੀ ਸੌ ਇਕਾਸੀ ਤੋਂ ਉਹਨਾਂ ਨੇ ਪੰਜਾਬ ਛੱਡਿਆ ਔਰ ਉਹਨਾਂ ਦੀ ਜ਼ਿੰਦਗੀ ਦਾ ਸੰਘਰਸ਼ ਉੱਨੀ ਸੌ ਇਕਹੱਤਰ ਦਾ ਸ਼ੁਰੂ ਹੈ। ਬਹੁਤ ਹੀ ਪਰਿਵਾਰ ਉਹਨਾਂ ਦਾ ਜਿਹੜਾ ਕਿ ਚੰਡੀਗੜ੍ਹ 'ਚ ਦੁਕਾਨਾਂ ਸੀ ਉਸ ਸਮੇਂ, ਪਰ ਉਹਨਾਂ ਨੇ ਆਪਣਾ ਪਰਿਵਾਰ ਪੰਥ ਨੂੰ ਸਮਝਿਆ ਤੇ ਖਾਲਿਸਤਾਨ ਦੇ ਸੰਘਰਸ਼ ਦੇ ਰਾਹ ਤੇ ਤੁਰ ਪਏ ਤੇ ਆਖਰੀ ਸਾਹਾਂ ਤੱਕ ਆਖਰੀ ਸਾਹਾਂ ਤੱਕ ਭਾਰਤੀ ਸੰਵਿਧਾਨ ਅੱਗੇ ਗੋਡੇ ਨਹੀਂ ਟੇਕੇ, ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ ਕਰਦੇ ਰਹੇ। ਇਹ ਹੈ ਉਸ ਭਾਈ ਗਜਿੰਦਰ ਸਿੰਘ ਦਲ ਖਾਲਸਾ ਵਾਲਿਆਂ ਦੀ ਜੀਵਨੀ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਜਿਹੜਾ ਹੈ ਕੌਮ ਦੇ ਨਾਲ ਸਮਰਪਿਤ ਕੀਤਾ, ਖਾਲਿਸਤਾਨ ਦੇ ਸੰਘਰਸ਼ ਲਈ ਸਮਰਪਿਤ ਕੀਤਾ। ਹੁਣ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਪੰਜਾਬ ਦੇ ਨੌਜਵਾਨ ਜਿੱਦਾਂ ਅਕਾਲ ਤਖਤ ਸਾਹਿਬ ਤੇ ਦਲ ਖਾਲਸਾ ਵੱਲੋਂ ਉਹਨਾਂ ਦੇ ਪਾਠ ਦੇ ਭੋਗ ਪਾਏ ਜਾਣਗੇ ਤੇਰਾਂ ਜੁਲਾਈ ਨੂੰ, ਸਭ ਅਕਾਲ ਤਖਤ ਸਾਹਿਬ ਤੇ ਪਹੁੰਚਣ ਔਰ ਇਹ ਅਹਿਦ ਜ਼ਰੂਰ ਕਰਨ, ਇਹ ਅਰਦਾਸ ਜ਼ਰੂਰ ਕਰਨ ਕਿ ਗੁਰੂ ਰਾਮਦਾਸ ਸਾਹਿਬ ਕਿ ਪੰਥ ਨੂੰ ਸਿਰਫ ਆਜ਼ਾਦੀ ਦੇ ਰਸਤੇ ਵੱਲ ਲੈ ਕੇ ਜਾਓ। ਹਰ ਉਸ ਸੰਘਰਸ਼ ਹਰ ਉਸ ਸੰਘਰਸ਼ ਦਾ ਹਿੱਸਾ ਬਣੋ ਜੋ ਆਜ਼ਾਦੀ ਵੱਲ ਜਾਂਦਾ ਹੈ।
ਪੰਜਾਬ ਦੇ ਵਿੱਚ ਸਿੱਖ ਨਸਲਕੁਸ਼ੀ ਹੋਈ ਹੈ, ਕਿਸਾਨਾਂ ਦੀਆਂ ਖੁਦਕੁਸ਼ੀਆਂ ਹੈ, ਨਸ਼ਿਆਂ ਦਾ ਦੌਰ ਹੈ, ਪਰ ਪੰਜਾਬ ਦਾ ਹੱਲ ਆਜ਼ਾਦੀ ਹੈ, ਪੰਜਾਬ ਦਾ ਹੱਲ ਖਾਲਿਸਤਾਨ ਹੈ, ਪੰਜਾਬ ਦਾ ਹੱਲ ਸਮਾਜ ਸੁਧਾਰ ਲਹਿਰਾਂ ਨਹੀਂ ਹੈ। ਪੰਜਾਬ ਦੀ ਆਜ਼ਾਦੀ ਦਾ ਸੰਘਰਸ਼ ਲਗਾਤਾਰ ਉੱਨੀ ਸੌ ਚੁਰਾਸੀ ਤੋਂ ਚੱਲਦਾ ਹੈ, ਜਦੋਂ ਸ਼ਹੀਦ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਇਹ ਵਚਨ ਕੀਤੇ ਸੀ ਕਿ ਜਿੱਦਣ ਅਕਾਲ ਤਖਤ ਸਾਹਿਬ ਤੇ ਭਾਰਤੀ ਫੌਜਾਂ ਚੜ੍ਹ ਕੇ ਆਈਆਂ ਤੇ ਹੱਲ ਸਿੱਖ ਪੰਥ ਦਾ ਹੋਏਗਾ ਖਾਲਿਸਤਾਨ। ਸੰਘਰਸ਼ ਪੰਜਾਬ ਦੇ ਵਿੱਚ ਚੱਲਿਆ ਤੇ ਇਸ ਭਾਰਤੀ ਜ਼ਾਲਮ ਹਕੂਮਤ ਨੇ, ਜਿਨ੍ਹਾਂ ਨੇ ਕਿ ਸੰਘਰਸ਼ ਹਥਿਆਰਬੰਦ ਲੜਿਆ, ਉਹਨਾਂ ਅੱਗੇ ਸਿਰ ਝੁਕਦਾ ਸਾਡਾ, ਉਹਨਾਂ ਨੇ ਸ਼ਹਾਦਤਾਂ ਪਾਈਆਂ। ਔਰ ਦੂਜੇ ਪਾਸੇ ਇੱਕ ਪੰਜਾਬ ਦੀ ਉਹ ਨੌਜਵਾਨੀ ਜਿਨ੍ਹਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਉਦੋਂ ਸ਼ਹੀਦ ਕੀਤਾ ਗਿਆ। ਅੱਜ ਪੰਜਾਬ ਦਾ ਸੰਘਰਸ਼ ਬਾਹਰਲੇ ਮੁਲਕਾਂ ਤੋਂ ਚੱਲਦਾ ਹੈ ਔਰ ਉਹੀ ਔਰ ਉਹੀ ਭਾਰਤੀ ਦਹਿਸ਼ਤਗਰਦ ਹਕੂਮਤ ਅੱਜ ਆਪਣੇ ਕਰਿੰਦੇ ਭੇਜ ਕੇ ਬਾਹਰ ਸਿੰਘਾਂ ਨੂੰ ਸ਼ਹੀਦ ਕਰਨ ਦੀ ਕੋਸ਼ਿਸ਼ਾਂ ਕਰ ਰਹੀ ਹੈ ਔਰ ਕੀਤੀ ਵੀ ਹੈ। ਹੁਣ ਫੈਸਲਾ ਪੰਜਾਬ ਨੇ ਕਰਨਾ ਹੈ ਕਿ ਪੰਜਾਬ ਨੇ ਇਸ ਭਾਰਤ ਦੇ ਸੰਵਿਧਾਨ ਹੇਠ ਰਹਿਣਾ ਹੈ, ਇਸ ਸੰਵਿਧਾਨ ਕੋਲੋਂ ਆਜ਼ਾਦੀ ਮੰਗਣੀ ਹੈ, ਜਾਂ ਫਿਰ ਜਿਹੜੀ ਅੱਜ ਦੀ ਲਹਿਰ ਖਾਲਿਸਤਾਨ ਰੈਫਰੈਂਡਮ ਦੀ ਚੱਲ ਰਹੀ ਹੈ ਉਹਦਾ ਸਾਥ ਦੇਣਾ ਹੈ। ਖਾਲਿਸਤਾਨ ਰੈਫਰੈਂਡਮ ਪੰਜਾਬ ਵਿੱਚ ਵੀ ਪਹੁੰਚੇਗਾ। ਸੋ ਤੇਰਾਂ ਜੁਲਾਈ ਨੂੰ ਪੂਰਾ ਪੰਥ, ਪੂਰੇ ਨੌਜਵਾਨ ਅਰਦਾਸ ਕਰਨ ਅਕਾਲ ਤਖਤ ਸਾਹਿਬ ਤੇ, ਗੁਰੂ ਰਾਮਦਾਸ ਦੇ ਘਰ ਵਿੱਚ, ਗੁਰੂ ਰਾਮਦਾਸ ਦੇ ਅੱਗੇ ਕਿ ਪੰਥ ਨੂੰ ਤੇ ਪੰਜਾਬ ਨੂੰ ਆਜ਼ਾਦੀ ਦੇ ਰਸਤੇ ਵੱਲ ਲੈ ਕੇ ਜਾਓ, ਜਿਵੇਂ ਸਰਦਾਰ ਗਜਿੰਦਰ ਸਿੰਘ ਹੋਰਾਂ ਨੇ ਆਪਣੇ ਪੰਤਾਲੀ ਸਾਲ ਪੰਜਾਬ ਦੀ ਆਜ਼ਾਦੀ ਲਈ ਤੇ ਖਾਲਿਸਤਾਨ ਦੇ ਸੰਘਰਸ਼ ਲਈ ਲਗਾਏ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.